ਮਜ਼ਦੂਰਾਂ ਦੀ ਪਤਾ ਨਹੀਂ ਅਣਸਖੀ ਲੋੜ ਹੈਗੀ, ਉਹ ਫੇਰ ਵੀ ਕੰਮ ਤੇ ਆ ਗਏ।
ਸਟੈਂਡ ਭੁੱਲ ਗਿਆ ਚੱਕਣਾ। ਆ ਫੜੀ, ਮੈਂ ਉਹ ਮਾਈਕ ਲਾ ਦਿਆਂ।
ਮੈਂ ਧੰਨਵਾਦੀ ਹਾਂ ਤੇ ਸੰਦੀਪ ਸੈਜੀ ਸਾਡਾ ਬੱਚਾ, ਇਹਨਾਂ ਨੂੰ ਜਦੋਂ ਬੇਨਤੀ ਕੀਤੀ ਵੀ ਮਜ਼ਦੂਰ ਡੇ ਹੈ ਤੇ ਆਪਾਂ ਹਾਜ਼ਰੀ ਲਵਾ ਕੇ ਆਉਣੀ ਹੈ। ਇਹ ਪ੍ਰੋਫੈਸ਼ਨਲ ਇੱਕ ਮਿਊਜ਼ਿਕ ਦੇ ਮਾਹਰ ਬੰਦੇ ਹੈ।
ਮੁੜ ਗਿਆ, ਮੁੜ ਗਿਆ ਨਾ।
ਇਹਨਾਂ ਨੇ ਮੈਨੂੰ ਕੁਛ ਨਹੀਂ ਪੁੱਛਿਆ, ਇਹਨਾਂ ਨੇ ਕੋਈ ਗੱਲ ਨਹੀਂ, ਹਾਜ਼ਰੀ ਲਵਾ ਕੇ ਸਾਨੂੰ ਪੂਰੀ ਟੀਮ ਨੂੰ ਸਾਡੀ
ਉਹਦੇ ਬਿੱਟੂ ਦੀ ਜਿਹੜੀ ਆਪਾਂ ਵੀਡੀਓ ਨਹੀਂ ਬਣਾਈ ਅਪਲੋਡ, ਉਦੋਂ ਤੁਰੇ ਨਹੀਂ ਗਾ।
ਬਹੁਤ ਖੁਸ਼ੀ ਹੈ। ਤੁਸੀਂ ਸਾਨੂੰ ਰਵਾਣੇ ਜਾਂ ਜਿਹੜਾ ਕੌਮਾਂਤਰੀ ਪੱਧਰ ਦਾ ਦਿਨ ਹੈ ਮਜ਼ਦੂਰ ਦਿਵਸ, ਉਹਦੇ ਵਿੱਚ ਹਾਜ਼ਰੀ ਲਗਾਉਣ ਦਾ ਮੌਕਾ ਦਿੱਤਾ ਗਿਆ ਤੇ ਮੈਂ ਮੇਰੇ ਗੀਤ ਦੇ ਨਾਲ ਹਾਜ਼ਰੀ ਲਵਾਉਣ ਲੱਗਿਆ। ਜਿਹੜੀ ਤੁਹਾਡੀ ਖਿਆਲੀ ਵਾਲੇ ਦੀ ਧਰਤੀ ਹੈ, ਬਹੁਤ ਮਹਾਨ ਧਰਤੀ ਹੈ, ਬਹੁਤ ਇੱਥੇ ਅਣਖ ਦੇ ਨਾਲ ਵਾਲੇ ਬੰਦੇ ਪੈਦਾ ਹੋਏ, ਸੰਘਰਸ਼ੀਲ ਪਿੰਡ ਹੈ ਇਹ। ਇਸ ਪਿੰਡ ਦੇ ਵਿੱਚ ਆ ਕੇ ਅਸੀਂ ਆਪਣੇ ਆਪ ਨੂੰ ਸੁਭਾਗਾਂ ਵਾਲੇ ਸਮਝਦੇ ਹਾਂ, ਮਾਣ ਮਹਿਸੂਸ ਕਰਦੇ ਹਾਂ। ਕਹਿੰਦੇ ਜਿਹੜੀ ਧਰਤੀ ਤੇ ਉਹਨਾਂ ਮਹਾਨ ਸ਼ਹੀਦਾਂ ਦਾ ਖੂਨ ਡੁੱਲਦਾ ਹੈ, ਉਹ ਧਰਤੀ ਅਣਖੀ ਯੋਧਿਆਂ ਦੀ ਧਰਤੀ ਹੋਇਆ ਕਰਦੀ ਹੈ। ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ, ਜਦ ਵੀ ਡੁੱਲਦਾ ਯੁੱਗ ਪਲਟਾਉਂਦਾ ਹੈ, ਖੂਨ ਸ਼ਹੀਦਾਂ ਦਾ, ਹੱਕਾਂ ਦੇ ਲਈ ਲੜਨ ਸਿਖਾਉਂਦਾ ਹੈ, ਖੂਨ ਸ਼ਹੀਦਾਂ। ਜਦ ਵੀ ਡੁੱਲਦਾ ਹੈ ਯੁੱਗ ਪਲਟਾਉਂਦਾ ਹੈ, ਖੂਨ ਸ਼ਹੀਦਾਂ ਦਾ। ਜਦ ਵੀ ਡੁੱਲਦਾ ਹੈ ਯੁੱਗ ਪਲਟਾਉਂਦਾ ਹੈ, ਖੂਨ ਸ਼ਹੀਦਾਂ ਦਾ। ਹੱਕਾਂ ਦੇ ਲਈ ਲੜਨ ਸਿਖਾਉਂਦਾ ਹੈ, ਖੂਨ ਸ਼ਹੀਦਾਂ ਦਾ। ਹੱਕਾਂ ਦੇ ਲਈ ਲੜਨ ਸਿਖਾਉਂਦਾ ਹੈ, ਖੂਨ ਸ਼ਹੀਦਾਂ ਦਾ। ਓਏ ਹਾਂ ਬਈ ਖੂਨ ਸ਼ਹੀਦਾਂ ਦਾ, ਓਏ ਲੋਕੋ ਖੂਨ ਸ਼ਹੀਦਾਂ ਦਾ। ਜੰਡਿਆਂ ਵਾਲੇ ਬਾਗ ਦੇ ਅੰਦਰ ਜਦ ਇਹ ਰੁੱਲਿਆ ਸੀ, ਜੱਲਿਆਂ ਵਾਲੇ ਬਾਗ ਦੇ ਅੰਦਰ ਜਦ ਇਹ ਰੁੱਲਿਆ ਸੀ, ਖੂਨ ਬਹਾ ਕੇ ਲੋਕਾਂ ਦਾ ਅਡਵੈਰ ਵੀ ਭੁੱਲਿਆ ਸੀ, ਖੂਨ ਬਹਾ ਕੇ ਲੋਕਾਂ ਦਾ
ਵੈਰ ਵੀ ਭੁੱਲਿਆ ਸੀ।
ਸੁੱਤੀ ਕੌਮ ਜਗਾਉਂਦਾ, ਹਾਂ ਬਈ ਸੁੱਤੀ ਕੌਮ ਜਗਾਉਂਦਾ ਹਰ ਦਮ ਖੂਨ ਸ਼ਹੀਦਾਂ ਦਾ। ਹੱਕਾਂ ਦੇ ਲਈ ਲੜਨ ਸਿਖਾਉਂਦਾ ਖੂਨ ਸ਼ਹੀਦਾਂ ਦਾ, ਹੱਕਾਂ ਦੇ ਲਈ ਲੜਨ ਸਿਖਾਉਂਦਾ
ਖੂਨ ਸ਼ਹੀਦਾਂ ਦਾ।
ਓਏ ਹਾਂ ਬਈ ਖੂਨ ਸ਼ਹੀਦਾਂ ਦਾ, ਓਏ ਲੋਕੋ ਖੂਨ ਸ਼ਹੀਦਾਂ ਦਾ। ਬਹੁਤ ਸਾਰਾ ਮਾਣ ਕਰਕੇ ਸਾਡੀ ਬਹੁਤ ਸਤਿਕਾਰਯੋਗ ਭੈਣ ਮੁਖਤਿਆਰ ਕੌਰ। ਜੇ ਅੱਜ ਜਗਸੀਰ ਆਪਦੀ ਸਮੁੱਚੀ ਟੀਮ ਦੇ ਨਾਲ ਸਟੇਜ ਤੇ ਖੜਾ ਤਾਂ ਸਭ ਤੋਂ ਵੱਡੀ ਦੇਣ ਇਹ ਮੇਰੀ ਵੱਡੀ ਭੈਣ ਦੀ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸ਼ੁਕਰੀਆ। ਤਾਹੀ ਤਾਂ ਸੜਕਾਂ ਦੇ ਉੱਤੇ ਲੋਕੀ ਆਉਂਦੇ ਨੇ, ਤਾਹੀ ਤਾਂ ਸੜਕਾਂ
ਦੇ ਉੱਤੇ ਲੋਕੀ ਆਉਂਦੇ ਨੇ,
ਦੇਖ ਕੇ ਸਾਡੇ ਏਕੇ ਨੂੰ ਜ਼ਾਲਮ ਘਬਰਾਉਂਦੇ ਨੇ, ਦੇਖ ਕੇ ਸਾਡੇ ਏਕੇ ਨੂੰ
ਘਬਰਾਉਂਦੇ ਨੇ।
ਭਗਤ ਸਿੰਘ ਦੇ ਰਸਤੇ ਪਾਉਂਦਾ, ਭਗਤ ਸਿੰਘ ਦੇ ਰਸਤੇ ਪਾਉਂਦਾ ਖੂਨ ਸ਼ਹੀਦਾਂ ਦਾ। ਹੱਕਾਂ ਦੇ ਲਈ ਲੜਨ ਸਿਖਾਉਂਦਾ ਖੂਨ ਸ਼ਹੀਦਾਂ ਦਾ, ਹੱਕਾਂ ਦੇ ਲਈ ਲੜਨ ਸਿਖਾਉਂਦਾ ਖੂਨ ਸ਼ਹੀਦਾਂ ਦਾ। ਓਏ ਹਾਂ ਬਈ ਖੂਨ ਸ਼ਹੀਦਾਂ ਦਾ, ਓਏ ਲੋਕੋ ਖੂਨ ਸ਼ਹੀਦਾਂ ਦਾ, ਓਏ ਹਾਂ ਬਈ ਖੂਨ ਸ਼ਹੀਦਾਂ ਦਾ।
ਲੇਖਕ ਨੇ ਇੱਕ ਬਹੁਤ ਵਧੀਆ ਗੱਲ ਲਿਖੀ ਹੈ, ਜਿੰਨਾ ਜ਼ਬਰ ਆਪ ਸਰਕਾਰ ਵੱਲੋਂ ਲੋਕਾਂ ਤੇ, ਹੱਕ ਮੰਗਦੇ ਲੋਕਾਂ ਤੇ ਕੀਤਾ ਗਿਆ, ਖਨੌਰੀ ਸ਼ੰਭੂ ਬਾਰਡਰ ਤੇ ਵੱਡਾ ਹਮਲਾ ਕਰਕੇ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਬੇਰੁਜ਼ਗਾਰ ਜਿਹੜੇ ਟੀਚਰ ਹੈ ਉਹ ਕੁੱਟੇ ਗਏ, ਮਜ਼ਦੂਰ ਲੀਡਰਾਂ ਦੇ ਇਹਨਾਂ ਦੀ ਹੰਕਾਰੀ ਹੋਈ ਜਿਹੜੀ ਪੁਲਿਸ ਹੈ ਉਹ ਗਲ ਪੈਂਦੀ ਹੈ ਤੇ ਲੋਕਾਂ ਨੇ ਵੀ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਆ ਪਿਛਲੇ ਦਿਨ ਅਸੀਂ ਇੱਕ ਉਹਦੇ ਤੇ ਫਿਲਮ ਕੀਤੀ ਹੈ ਟਰਾਲੀ ਚੋਰ, ਸਾਡੀ ਟੀਮ ਵੱਲੋਂ। ਜਿੰਨਾ ਕੁ ਲੋਕਾਂ ਦਾ ਬਣਦਾ ਲੋਕ ਵੀ ਕਰਦੇ ਆ, ਲੋਕਾਂ ਨੇ ਵੀ ਖਾਸੀ ਖੰਡ ਪਾਈ ਹੈ। ਅਗਲਾ ਅੰਤਰਾ ਲਿਖਿਆ ਹੈ, ਕਹਿੰਦਾ ਵੇਖ ਲਵੋ ਹੁਣ ਪਿੰਡਾਂ ਵਿੱਚੋਂ ਲੋਕੀ ਉੱਠਣਗੇ, ਫੜ ਕੇ ਲੋਕ ਲੁਟੇਰਿਆਂ ਨੂੰ ਸੱਥਾਂ ਵਿੱਚ ਕੁੱਟਣਗੇ। ਦੇਖ ਲਵੋ ਹੁਣ ਪਿੰਡਾਂ ਵਿੱਚੋਂ ਲੋਕੀ ਉੱਠਣਗੇ, ਦੇਖ ਲਵੋ ਹੁਣ ਪਿੰਡਾਂ ਵਿੱਚੋਂ, ਫੜ ਕੇ ਲੋਕ ਲੁਟੇਰਿਆਂ ਨੂੰ ਸੱਥਾਂ ਵਿੱਚ ਕੁੱਟਣਗੇ, ਫੜ ਕੇ ਲੋਕ ਲੁਟੇਰਿਆਂ ਨੂੰ। ਭਗਤ ਸਿੰਘ ਦੇ ਰਸਤੇ ਪਾਉਂਦਾ, ਭਗਤ ਸਿੰਘ ਦੇ ਰਸਤੇ ਪਾਉਂਦਾ ਖੂਨ ਸ਼ਹੀਦਾਂ ਦਾ, ਹੱਕਾਂ ਦੇ ਲਈ ਲੜਨ ਸਿਖਾਉਂਦਾ ਖੂਨ ਸ਼ਹੀਦਾਂ ਦਾ, ਹੱਕਾਂ ਦੇ ਲਈ ਲੜਨ ਸਿਖਾਉਂਦਾ ਖੂਨ ਸ਼ਹੀਦਾਂ ਦਾ। ਏ ਹਾਂ ਬਈ ਖੂਨ ਸ਼ਹੀਦਾਂ ਦਾ, ਏ ਲੋਕੋ ਖੂਨ ਸ਼ਹੀਦਾਂ ਦਾ। ਅਗਲਾ ਅੰਤਰਾ, ਭੈਣ ਮੁਖਤਿਆਰ ਸੁਖਪਾਲ ਖਿਆਲੀ ਵਾਲਾ। ਜੇਠੂਕਿਆਂ ਦੇ ਵਿੱਚ ਇੱਕ ਕਾਂਡ ਹੋਇਆ ਸੀ। ਇਹ ਸਾਥੀ ਉਹਦੇ ਵਿੱਚ ਇਨਵੋਲਵ ਸੀ, ਭਾਵੇਂ ਸਾਥੀ ਦੀ ਉਮਰ ਉਦੋਂ ਸੁਖਪਾਲ ਦੀ ਛੋਟੀ ਸੀ। ਤੇ ਲੇਖਕ ਨੇ ਕੀ ਲਿਖਿਆ ਗਿਆ, ਕਿਉਂਕਿ ਜਦੋਂ ਸੰਘਰਸ਼ ਭਖਿਆ ਹੋਇਆ ਸੀਗਾ, ਇਹ ਗੀਤ ਦੇ ਵਿੱਚ ਵਾਧਾ ਕੀਤਾ ਸੀ। ਦੇਖ ਲਵੋ ਹੁਣ ਪਿੰਡਾਂ ਵਿੱਚੋਂ ਲੋਕੀ ਉੱਠਣਗੇ, ਦੇਖ ਲਵੋ ਹੁਣ ਪਿੰਡਾਂ ਵਿੱਚੋਂ, ਫੜ ਕੇ ਲੋਕ ਲੁਟੇਰਿਆਂ ਨੂੰ ਸੱਥਾਂ ਵਿੱਚ ਕੁੱਟਣਗੇ, ਫੜ ਕੇ ਲੋਕ ਲੁਟੇਰਿਆਂ ਨੂੰ। ਭਗਤ ਸਿੰਘ ਦੇ ਰਸਤੇ ਪਾਉਂਦਾ, ਭਗਤ ਸਿੰਘ ਦੇ ਰਸਤੇ ਪਾਉਂਦਾ ਖੂਨ ਸ਼ਹੀਦਾਂ ਦਾ, ਹੱਕਾਂ ਦੇ ਲਈ ਲੜਨ ਸਿਖਾਉਂਦਾ ਖੂਨ ਸ਼ਹੀਦਾਂ ਦਾ, ਹੱਕਾਂ ਦੇ ਲਈ ਲੜਨ ਸਿਖਾਉਂਦਾ ਖੂਨ ਸ਼ਹੀਦਾਂ ਦਾ। ਓਏ ਹਾਂ ਬਈ ਖੂਨ ਸ਼ਹੀਦਾਂ ਦਾ, ਓਏ ਲੋਕੋ ਖੂਨ ਸ਼ਹੀਦਾਂ ਦਾ। ਜਦ ਜੇਠੂਕਿਆਂ ਵਿੱਚ ਲੋਕੀ ਲਲਕਾਰੇ ਜਾਂਦੇ ਸੀ, ਜਦ ਜੇਠੂਕਿਆਂ ਵਿੱਚ ਲੋਕੀ ਲਲਕਾਰੇ ਜਾਂਦੇ ਸੀ, ਨਾਲ ਗੋਲੀਆਂ ਹੱਕ ਮੰਗਦੇ ਜਦ ਮਾਰੇ ਜਾਂਦੇ ਸੀ, ਨਾਲ ਗੋਲੀਆਂ ਹੱਕ ਮੰਗਦੇ ਜਦ
ਮਾਰੇ ਜਾਂਦੇ ਸੀ।
ਤਾਹੀਂ ਚੋਟ ਨਗਾਰੇ ਲਾਉਂਦਾ, ਤਾਹੀਂ ਚੋਟ ਨਗਾਰੇ ਲਾਉਂਦਾ ਖੂਨ ਸ਼ਹੀਦਾਂ ਦਾ, ਹੱਕਾਂ ਦੇ ਲਈ ਲੜਨ ਸਿਖਾਉਂਦਾ ਖੂਨ ਸ਼ਹੀਦਾਂ ਦਾ, ਹੱਕਾਂ ਦੇ ਲਈ ਲੜਨ ਸਿਖਾਉਂਦਾ ਖੂਨ ਸ਼ਹੀਦਾਂ ਦਾ। ਓਏ ਹਾਂ ਬਈ ਖੂਨ ਸ਼ਹੀਦਾਂ ਦਾ, ਓ ਲੋਕੋ ਖੂਨ ਸ਼ਹੀਦਾਂ ਦਾ। ਡੁੱਲੇ ਖੂਨ ਦਾ ਬਦਲਾ ਓਏ ਤੇਰਾ ਯੋਧੇ ਲੈਂਦੇ ਨੇ, ਡੁੱਲੇ ਖੂਨ ਦਾ ਲਾਊਡ ਕਰਾ
ਦੇ ਲੈਂਦੇ ਨੇ।
ਨਹੀਂ ਜ਼ਾਲਮ ਨੂੰ ਛੱਡਣਾ ਓ ਲਲਕਾਰ ਕੇ ਕਹਿੰਦੇ ਨੇ, ਨਹੀਂ ਜ਼ਾਲਮ ਨੂੰ ਛੱਡਣਾ ਓ।
ਲਲਕਾਰ ਕੇ ਕਹਿੰਦੇ ਨੇ।
ਚੰਡੀ ਵਾਲੀ ਵਾਰ ਪੜ੍ਹਾਉਂਦਾ, ਚੰਡੀ ਵਾਲੀ ਵਾਰ ਪੜ੍ਹਾਉਂਦਾ ਖੂਨ ਸ਼ਹੀਦਾਂ ਦਾ। ਹੱਕਾਂ ਦੇ ਲਈ ਲੜਨ ਸਿਖਾਉਂਦਾ ਖੂਨ ਸ਼ਹੀਦਾਂ ਦਾ। ਹੱਕਾਂ ਦੇ ਲਈ ਲੜਨ ਸਿਖਾਉਂਦਾ ਖੂਨ ਸ਼ਹੀਦਾਂ ਦਾ। ਓਏ ਹਾਂ ਬਈ ਖੂਨ ਸ਼ਹੀਦਾਂ ਦਾ, ਓਏ ਲੋਕੋ ਖੂਨ ਸ਼ਹੀਦਾਂ ਦਾ। ਓਏ ਹਾਂ ਬਈ ਖੂਨ ਸ਼ਹੀਦਾਂ ਦਾ, ਓਏ ਲੋਕੋ ਖੂਨ ਸ਼ਹੀਦਾਂ ਦਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੋ ਨਾਰੇ ਲਵਾਉਂਦੇ ਆ, ਨਾਰਿਆਂ ਦਾ ਜਵਾਬ। ਪਹਿਲੀ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਪਹਿਲੀ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਮੈਂ ਕਹੂੰਗਾ ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ। ਅਗਲੀ ਕਾਰਵਾਈ ਸਟੇਜ ਸਕੱਤਰ ਸਾਹਿਬ ਬਹੁਤ ਸਾਰਾ ਮਾਣ ਕਰਕੇ ਬਹੁਤ ਬਹੁਤ ਧੰਨਵਾਦ। ਆ ਹੂੰ ਤੀਜਾ
ਬੰਦੇ ਬੁਲਾਉਣੇ ਆਪਾਂ ਸਟੇਜ ਦੇ ਉੱਤੇ।
ਹੁਣੇ ਹਾਂ, ਲੈ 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 ਮਾਈਕ ਲਓ, ਬੁਲਾਓ।
ਬੰਦੇ ਬੁਲਾਉਣੇ ਆ ਸਟੇਜ।
ਹੂੰ
ਹਾਂਜੀ, ਇਹ ਸਨ ਜਗਸੀਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਆਪਣੀ ਕਲਾ ਦੇ ਨਾਲ ਨਾਲ
ਠੀਕ ਸੀਗਾ, ਹਿੱਲੇ ਤੇ ਨਹੀਂ ਕੁਛ? ਹੂੰ ਪੀਸ ਪੂਰਾ ਹੋ ਹੋ ਜਾਣ ਤਾਂ ਫਿਰ ਬੰਦਾ ਹੂੰ ਉਹ ਠੀਕ ਆ, ਕੋਈ ਟਾਈਮ ਲਾਇਆ ਥੋੜਾ ਜਾਣ ਕੇ।
ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਤਾਂ ਆਪਾਂ ਨੂੰ ਜਾਣਕਾਰੀ ਦਿੱਤੀ। ਸਾਥੀਓ, ਹੁਣ ਮੈਂ ਬੇਨਤੀ ਕਰਦਾ ਹਾਂ ਸਾਥੀ ਜਗਸੀਰ ਸਿੰਘ ਜੀ ਮਹਾਰਾਜ, ਸਤਪਾਲ ਸਿੰਘ ਜੀ, ਰਸਪਾਲ ਸਿੰਘ ਜੀ ਖਿਆਲੀ ਵਾਲਾ, ਹਰਵੰਸ ਸਿੰਘ ਜੀ ਸਮੀਰ ਵਾਲਾ ਇਹ ਸਟੇਜ ਤੇ ਆਉਣ ਤੇ ਮੇਜਰ ਸਿੰਘ ਜੀ ਖਿਆਲੀ ਵਾਲਾ, ਟੇਕ ਸਿੰਘ ਜੀ ਖਿਆਲੀ ਵਾਲਾ, ਇਹ ਵੀ ਸਾਥੀ ਸਟੇਜ ਤੇ ਆਉਣ। ਸ਼ਰਧਾਂਜਲੀ ਆਪਾਂ ਦੇ ਤੇ ਬੀਬੀ ਬਖਤਿਆਰ ਕੌਰ ਇਹ ਵੀ ਸਟੇਜ ਤੇ ਆਉਣ, ਇੰਦਰਜੀਤ ਕੌਰ ਖਿਆਲੀ ਵਾਲਾ ਇਹ ਵੀ ਭੈਣ ਸਟੇਜ ਤੇ ਆਉਣ, ਕਾਮੜੇ ਗੁਰਨਾਮ ਸਿੰਘ ਜੀ ਖਿਆਲੀ ਵਾਲਾ ਇਹ ਵੀ ਸਾਥੀ ਸਾਰੇ ਸਟੇਜ ਤੇ ਆਉਣ, ਜਗਤਾਰ ਸਿੰਘ ਜੀ ਖਿਆਲੀ ਵਾਲਾ, ਕੁਲਦੀਪ ਸਿੰਘ ਜੀ,
ਤੁਹਾਡੇ ਸੱਸੀ ਗੱਲ, ਤੁਹਾਡੇ ਵਾਲੇ ਫੋਨ 'ਚ ਕਿਸੇ ਨੂੰ ਕਵਰਿੰਗ ਕਰਵਾ ਲਓ, ਉਹਨੂੰ ਉਹਨੂੰ ਕਹੋ ਦੂਜੀ ਨੂੰ ਕੀ ਹੈਗਾ ਕਵਰਿੰਗ ਕਰੋ, ਜਿਹੜਾ ਵਧੀਆ ਕਿਉਂ ਹੈਗਾ ਗਾ, ਪੂਰੀ ਸ਼ਰਧਾਂਜਲੀ ਗੀਤ ਦੀ ਸਾਰੀ
ਕੀ ਕਰਦੇ ਤੁਸੀਂ ਦੱਸੋ?
ਕੁਲਦੀਪ ਸਿੰਘ ਸਰਪੰਚ ਲੜਪਾਲ।
ਸਟੇਜ ਤੇ ਆਓ ਜੀ, ਤੁਹਾਡੇ ਬਿਨਾਂ ਸਟੇਜ ਬਿਲਕੁਲ ਸੁੰਨੀ ਹੈ ਜੀ।